ਪੰਜਾਬੀ ਗਾਇਕ ਬੱਬੂ ਮਾਨ ਐਲੀ ਮੰਗਟ ਅਤੇ ਉਹਨਾਂ ਦੀ ਟੀਮ ਡੇਰਾ ਬਾਬਾ ਨਾਨਕ ਵਿਖੇ ਹਾਰ ਪ੍ਰਭਾਵੀ ਤੇ ਇਲਾਕਿਆਂ ਵਿੱਚ ਪਹੁੰਚੀ। ਇਸ ਦੌਰਾਨ ਪਿੰਡ ਧਰਮਾਬਾਦ ਅਤੇ ਠੇਠਰ ਕੇ ਵਿਖੇ ਜਿੰਨਾ ਲੋਕਾਂ ਦੇ ਘਰ ਡਿੱਗੇ ਸੀ। ਉਹਨਾਂ ਲੋਕਾਂ ਦੇ ਘਰ ਬਣਾਉਣ ਦੀ ਜ਼ਿੰਮੇਵਾਰੀ ਬੱਬੂ ਮਾਨ ਨੇ ਲਈ। ਉਹਨਾਂ ਨੇ ਕਿਹਾ ਕਿ ਮੈਂ মিডিਆ ਤੋਂ ਦੂਰ ਰਹਿਣਾ। ਸੇਵਾ ਕਰਨ ਆਇਆ ਸੇਵਾ ਕਰਨੀ ਹੈ। ਕਿਉਂਕਿ ਮੈਂ ਪਿਛਲੇ ਦਿਨੀ ਵਿਦੇਸ਼ ਵਿੱਚ ਸੀ। ਹੁਣੇ ਪੰਜਾਬ ਪਹੁੰਚੇਆਂ ਤੇ ਆਕੇ ਸੇਵਾ ਸ਼ੁਰੂ ਕਰ ਦਿੱਤੀ ਹੈ। ਲਓ ਤੁਸੀਂ ਆਏ ਹੋ ਜੀ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕੱਲ ਨਹੀਂ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਤੁਸੀਂ ਅਸੀਂ ਸਾਰੇ ਕਰਦੇ ਰਹਿਵਾਂਗੇ ਹੌਲੀ ਹੌਲੀ ਓਵਰਾਲ ਪੰਜਾਬ ਤੁਸੀਂ ਕੀ ਕੀ ਖਲਾ ਨਹੀਂ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਦਾ ਮਨ ਬਣਾਇਆ ਦਾ ਕਿਸਾਨਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸਾਨਾਂ ਕੀ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗਦੀ ਹੈ ਅੱਜ ਤੱਕ ਇਹ ਯੂ ਨਾ ਸੱਜਣ ਜਿਲੰਦਰਾ ਮੇਲੇ ਦੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮਹਿਦਤੀ ਰਹਿੰਦੇ ਆ ਕਿ ਉਹ ਕੀ ਠੀਕ ਆ ਅਕੂਨ ਹੀ ਯਾਰੀ ਦੇ ਹਾਂ ਜੀ ਲੱਗੀ ਰਹਿਣਾ ਇਹ ਤਾਂ ਪੁੱਪਾ ਜੀ ਤੇ ਜਦੋਂ ਦਾ ਗੌਲ ਲੰਘਾ ਟੋਲਣੇ ਲੱਗਾ ਪਹਿਲਾ ਮੀਡੀਆ ਸੀ ਹੁੰਦਾ ਮੂੰਹ ਪਤਾ ਲੱਗਿਆ ਹੱਸ ਗੌਰ ਤੋਂ ਪਹਿਲਾਂ ਦੇ ਮੀਡੀਆ ਵੀ ਸੀ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ ਮੀਡੀਆ ਵੀ ਜਲਦੀ ਹੈ ਜੀ ਹਾਈਲਾਈਟ ਹੋਏਗਾ ਨਹੀਂ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿਛੇ ਵਾਲਾ ਜੀ ਮੈਂ ਤਾਂ ਪਰਦੇ ਜੀ ਚੇਕ ਲੱਗੇ ਰਹੇ ਨੇ ਕਿਉਂ ਨਹੀਂ ਆ ਪੰਜਾਬ ਵਾਲੇ ਉਹ ਫੋਟੋ ਧੰਨਵਾਦ ਬਹੁਤ ਸ਼ਾਬਾਸ਼ ਜੀ ਮੈਂ ਪਹਿਲਾਂ ਤੋਂ ਲੱਗੀ ਹੋਈ ਆ ਮਾਨ ਸਾਹਿਬ